ਸਰਦਾਰ ਗੁਰਪ੍ਰੀਤ ਸਿੰਘ ਮਲੂਕਾ bjp ਦੇ ਵਿੱਚ ਐਕਟਿਵ ਨੇ, ਜੁਆਇਨ ਹੋਇਆਂ ਨੂੰ ਬਹੁਤਾ ਸਮਾਂ ਹੋ ਚੁੱਕਿਆ ਉਹਨਾਂ ਨੂੰ। ਉਹਨਾਂ ਦੀ ਮਿਸਿਜ ਵੀ bjp ਦੇ ਵਿੱਚ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਸਿਕੰਦਰ ਸਿੰਘ ਮਲੂਕਾ, ਜੋ ਕਿ ਪਿਛਲੇ ਦਿਨੀਂ ਥੋੜੇ ਸਮਾਂ ਪਹਿਲਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਜਿਹੜੇ ਜੁਆਇਨ ਕਰਾ ਕੇ ਗਏ ਸੀ, ਸਭ ਨੂੰ ਪਤਾ ਹੀ ਹੈ। ਪਰ ਸਵਾਲ ਲੋਕਾਂ ਦੇ ਇਹ ਨੇ ਕਿ ਜੇਕਰ bjp ਵੱਲੋਂ ਟਿਕਟ ਮਿਲਦੀ ਹੈ ਗੁਰਪ੍ਰੀਤ ਸਿੰਘ ਮਲੂਕਾ ਨੂੰ, ਜੇਕਰ ਟਿਕਟ ਮਿਲਦੀ ਹੈ ਰਾਮਪੁਰਾ ਫੂਲ ਤੋਂ, ਕਿਉਂਕਿ ਜਿਹੜੇ bjp ਦੇ ਸਮਰਥਕ ਨੇ, ਆਪਾਂ ਆਗੂ ਕਹਿ ਦਈਏ, ਸੀਨੀਅਰ ਲੀਡਰ ਕਹਿ ਦਈਏ, ਜਿਹੜੇ ਰਾਮਪੁਰਾ ਦੇ ਵਿੱਚ ਬੈਠੇ ਨੇ, ਆਗੂ ਬੈਠੇ ਨੇ, ਵਰਕਰ ਬੈਠੇ ਨੇ, ਸੀਨੀਅਰ ਆ ਜਿਹੜੇ, ਕਿ ਉਹਨਾਂ ਦੀਆਂ ਵੀ ਚਰਚਾਵਾਂ ਨੇ ਕਿ ਜੇ ਟਿਕਟ ਮਿਲਦੀ ਹੈ ਕਿ ਸੀਟ ਗੁਰਪ੍ਰੀਤ ਸਿੰਘ ਮਲੂਕਾ ਰਾਮਪੁਰਾ ਫੂਲ ਤੋਂ ਕੱਢ ਸਕਦਾ bjp ਦੀ। ਵਿੱਚ ਬਹੁਤੇ ਲੋਕਾਂ ਦੇ ਇਹ ਵੀ ਸਵਾਲ ਨੇ ਕਿ ਸਿਕੰਦਰ ਸਿੰਘ ਮਲੂਕਾ ਨੇ ਆਪਦੇ ਪੁੱਤ ਨੂੰ ਰਾਜਨੀਤੀ ਦੀ ਜਿਹੜੀ ਕਹਿ ਦਈਏ ਮੰਤਰ ਤੰਤਰ ਕਹਿ ਦਈਏ, ਜਿਹੜੇ ਸ਼ੜਯੰਤਰ ਕਹਿ ਦਈਏ, ਜਿਹੜੇ ਸਿਧਾਂਤ ਕਹਿ ਦਈਏ, ਉਹ ਬਹੁਤ ਘੱਟ, ਮਤਲਬ ਘੱਟ ਜਾਣਕਾਰੀ ਗੁਰਪ੍ਰੀਤ ਸਿੰਘ ਮਲੂਕਾ ਨੂੰ ਦਿੱਤੀ ਹੈ। ਹਜੇ ਗੁਰਪ੍ਰੀਤ ਸਿੰਘ ਮਲੂਕਾ ਓਨਾ ਨਹੀਂ ਹੰਢੇ ਵੇ, ਕਿਉਂਕਿ ਸਿਕੰਦਰ ਸਿੰਘ ਮਲੂਕਾ ਦੀ ਜੇ ਹਿਸਟਰੀ ਦੇਖੀ ਜਾਵੇ ਤਾਂ ਮਤਲਬ ਬਚਪਨ ਤੋਂ ਹੀ ਰਾਜਨੀਤੀ ਦੇ ਵਿੱਚ ਰਹੇ ਨੇ। ਹਰ ਇੱਕ ਚੀਜ਼, ਹਰ ਇੱਕ ਨਬਜ ਚੰਗੀ ਤਰ੍ਹਾਂ ਫੜਨੀ ਜਾਣਦੇ ਨੇ। ਸਭ ਪਤਾ ਹੈ ਕਿਸ ਨੂੰ ਕਿਵੇਂ ਕਾਬੂ ਕਰਨਾ ਹੈ, ਕਿਵੇਂ ਲੋਕਾਂ ਦੇ ਨਾਲ ਮੋਹ ਪ੍ਰੇਮ ਆ ਜਿਹੜਾ ਬਣਾ ਕੇ ਰੱਖਣਾ ਹੈ, ਕਿਵੇਂ ਇੱਕ ਥਾਂ ਤੇ ਜਿਹੜੀਆਂ ਵੋਟਾਂ, ਜਿਹੜੇ ਪੱਕੇ ਵਰਕਰ ਨੇ, ਕਿਵੇਂ ਉਹ ਇੱਕ ਥਾਂ ਤੇ ਕਿਉਂ ਖੜੇ ਨੇ। ਇਹ ਸਿਕੰਦਰ ਸਿੰਘ ਮਲੂਕਾ ਨੂੰ ਇਹਦਾ ਮਤਲਬ ਇੱਕ ਸ਼ੜਯੰਤਰ ਆਪਾਂ ਕਹਿ ਦਈਏ, ਐਡੀ ਕੁ ਮਤਲਬ ਮੁੱਢਲੀ ਜਾਣਕਾਰੀ ਵਧੀਆ ਰੱਖਦੇ ਆ। ਪਰ ਇਹ ਜਿਹੜੀ ਸਿਕੰਦਰ ਸਿੰਘ ਮਲੂਕਾ ਕੋਲੇ ਖਾਸੀਅਤ ਹੈ, ਸ਼ਾਇਦ ਕਿਤੇ ਨਾ ਕਿਤੇ ਇਹ ਕਮੀ ਉਹਨਾਂ ਦੇ ਪੁੱਤ ਗੁਰਪ੍ਰੀਤ ਸਿੰਘ ਮਲੂਕਾ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਸੁਭਾਅ ਲੋਕ ਕਹਿੰਦੇ ਨੇ ਵਧੀਆ, ਕਦੇ ਕਿਸੇ ਨਾਲ ਕੋਈ ਉਹਨਾਂ ਦਾ ਵਾਦ ਨਹੀਂ ਸੁਣਿਆ, ਨੇਚਰ ਪੱਖੋਂ ਵਧੀਆ, ਪਰ ਰਾਜਨੀਤੀ ਦਾ ਗਿਆਨ ਆ ਜਿਹੜਾ ਹਜੇ ਬਹੁਤ ਘੱਟ ਹੈ। ਚਲੋ ਇਹ ਕਹਿੰਦੇ ਕਿ ਲੋਕਾਂ ਦਾ ਵੀ ਹੁੰਦਾ ਕਿ ਚਲੋ ਡਿੱਗ ਡਿੱਗ ਹੀ ਬੰਦਾ ਸਵਾਰ ਹੁੰਦਾ ਹੁੰਦਾ ਕਿ ਜੇਕਰ 27 ਦੇ ਵਿੱਚ ਵਿਧਾਨ ਸਭਾ ਚੋਣਾਂ 'ਚ ਲੜਦੇ ਨੇ, ਕਿੰਨੀਆਂ ਕੁ ਵੋਟਾਂ ਹਾਸਲ ਲੈ ਕੇ ਜਾਂਦੇ ਨੇ, ਉਹ ਇੱਕ ਮਿਲ ਜੂਗਾ ਟਾਰਗੇਟ ਜਾਂ ਕਿ ਚੱਲ ਲੋਕ ਨਾਲ ਹੈਗੇ ਨੇ ਅੱਜ ਵੀ। ਇਹ ਆਉਣ ਵਾਲੀ ਵਿਧਾਨ ਸਭਾ ਚੋਣਾਂ 'ਚ ਪਤਾ ਲੱਗੂਗਾ ਅਸਲ ਦੇ ਵਿੱਚ, ਕਿਉਂਕਿ ਮੁਕਾਬਲਾ ਫਿਰ ਬਰਾਬਰ ਦਾ ਹੋ ਜਾਣਾ ਹੈ। ਸਰਦਾਰ ਸਿਕੰਦਰ ਸਿੰਘ ਮਲੂਕਾ ਦਾ ਸ਼੍ਰੋਮਣੀ ਅਕਾਲੀ ਦਲ ਬਾਦਲ, ਕਾਂਗਰਸ ਦਾ ਲਾ ਕੇ ਚੱਲ ਲਈਏ ਗੁਰਪ੍ਰੀਤ ਸਿੰਘ ਕਾਂਗੜ, ਇੱਥੇ ਵੀ ਦੋ ਨਾਂ ਬੋਲਦੇ ਨੇ, ਸ਼ਾਇਦ ਜਸਨਦੀਪ ਸਿੰਘ ਚਹਿਲ ਵੀ ਆ ਸਕਦੇ ਨੇ। ਨਵੇਂ ਚਿਹਰੇ ਨੂੰ ਲੋਕ ਆ ਜਿਹੜੇ ਮੌਕਾ ਦੇਣਾ ਚਾਹੁੰਦੇ ਨੇ। bjp ਵੱਲੋਂ ਫਿਰ ਗੁਰਪ੍ਰੀਤ ਸਿੰਘ ਮਲੂਕਾ ਆ ਗਏ। ਆਮ ਆਦਮੀ ਪਾਰਟੀ ਦਾ ਵੀ ਹਜੇ ਕਲੀਅਰ ਨਹੀਂ ਕਿ ਟਿਕਟ ਆ ਜਿਹੜੀ 50-50% ਹੈ ਕਿ ਬਲਕਾਰ ਸਿੰਘ ਸਿੱਧੂ ਨੂੰ ਮਿਲੂਗੀ ਟਿਕਟ ਜਾਂ ਇਹਨਾਂ ਥਾਂ ਤੇ ਕੋਈ ਹੋਰ ਆਊਗਾ। ਆਜ਼ਾਦ ਵੀ ਲੜਨ ਦੀ ਇੱਕ ਤਕੜੇ ਬਿਜ਼ਨਸਮੈਨ ਦੀ ਸ਼ਾਇਦ ਆ ਰਹੀ ਹੈ ਗੱਲ ਕਿ ਉਹ ਵੀ ਆਜ਼ਾਦ ਆ ਜਿਹੜੀ ਚੋਣ ਲੜ ਸਕਦੇ ਨੇ। ਇਸ ਵਾਰ 2027 ਦੇ ਵਿੱਚ ਰਾਮਪੁਰਾ ਫੇਰ ਆਏ ਵਾਰ ਦੀ ਤਰ੍ਹਾਂ ਇੱਕ ਹੌਟ ਸੀਟ ਮੰਨਣ ਵਾਲੀ ਹੋ ਜਾਣੀ ਆ ਫੇਰ ਦੁਬਾਰਾ, ਕਿ ਕਿਹੜੇ ਲੀਡਰ ਨੂੰ ਲੋਕ ਆ ਜਿਹੜਾ ਜਿਤਾਉਣਗੇ, ਕਿਹੜੇ ਲੀਡਰ ਨੇ ਸਭ ਤੋਂ ਜ਼ਿਆਦਾ ਕੰਮ ਆ ਜਿਹੜਾ ਆਪਦੇ ਹਲਕੇ ਦੇ ਲਈ ਕੀਤਾ। ਰਾਮਪੁਰੇ ਨੂੰ ਛੱਡ ਕੇ ਹੋਰ ਵੀ ਜਿੰਨੇ ਹਲਕੇ ਹੈਗੇ ਨੇ, ਪੰਜਾਬ ਦੇ ਵਿੱਚ ਕਿਹੜੇ ਕਿਹੜੇ ਐਮਐਲਏ ਨੇ ਆਪਦੇ ਹਲਕੇ ਨੂੰ ਚਮਕਾਉਣ ਲਈ ਪੂਰੀ ਦਿਨ ਰਾਤ ਜਿਹੜੀ ਮਿਹਨਤ ਕੀਤੀ ਆ, ਪੈਸਾ ਨਹੀਂ ਖਾਧਾ, ਕਿ ਲੋਕਾਂ ਵੱਲ ਧਿਆਨ ਦਿੱਤਾ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ। ਕਿਉਂਕਿ ਨਿਊਜ਼ਾਂ ਆ ਜਾਂਦੀਆਂ ਨੇ ਤਾਂ ਜਿਹੜੀਆਂ ਨਿਊਜ਼ਾਂ ਨਹੀਂ ਚੱਲਣ ਵਾਲੀਆਂ ਹੁੰਦੀਆਂ, ਜਿਹੜੀਆਂ ਖਰੀਦਿਆ ਹੋਇਆ ਮੀਡੀਆ ਹੁੰਦਾ, ਗੋਦੀ ਮੀਡੀਆ ਸਰਕਾਰ ਦਾ ਹਮੇਸ਼ਾ ਖਰੀਦਿਆ ਹੁੰਦਾ, ਉਹ ਚੀਜ਼ ਨਹੀਂ ਦਿਖਾਉਂਦਾ, ਪਰ ਅਦਰ ਪਲੇਟਫਾਰਮ ਤੇ ਉਹ ਚੀਜ਼ਾਂ ਮਿਲ ਜਾਂਦੀਆਂ ਨੇ। ਕਿੰਨਾ ਜਿਹਨੇ ਕਿਹੜੇ ਐਮਐਲਏ ਨੇ ਆਪਦੇ ਹਲਕੇ ਦੇ ਵਿੱਚ ਕਿੰਨਾ ਕੁ ਕੰਮ ਆ ਜਿਹੜਾ ਕੀਤਾਗਾ। ਹਲਕਾ ਰਾਮਪੁਰਾ ਦੀ ਗੱਲ ਕਰੀਏ ਤਾਂ ਰਾਮਪੁਰਾ ਫੂਲ ਵੀ ਚਰਚਾਵਾਂ ਦੇ ਵਿੱਚ ਹੈ, ਚਾਹੇ ਦੇਹ ਵਪਾਰ ਦੇ ਕੰਮ ਨੂੰ ਲਾ ਲਈਏ, ਸੱਟੇਬਾਜ਼ੀ ਨੂੰ ਲਾ ਲਈਏ, ਹੋਰ ਜਿਹੜੇ 2 ਨੰਬਰ ਦੇ ਕੰਮ ਸਾਰੇ ਹੁੰਦੇ ਨੇ, ਕਿ ਨਸ਼ਾ ਵਿਕ ਰਿਹਾ ਸ਼ਰੇਆਮ, ਉਹ ਸਾਰੀਆਂ ਚੀਜ਼ਾਂ ਪਤਾ ਨੇ। ਤੇ ਵੋਟਾਂ ਤੋਂ ਪਹਿਲਾਂ ਬਲਕਾਰ ਸਿੱਧੂ ਦਾ ਲੋਕਾਂ ਪ੍ਰਤੀ ਕੀ ਵਿਹਾਰ ਸੀ, ਕਿਸ ਤਰ੍ਹਾਂ ਮਿਲਦਾ ਸੀ, ਜਦੋਂ ਸਰਕਾਰ ਬਣ ਗਈ ਉਸ ਤੋਂ ਬਾਅਦ ਲੋਕਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਹਾਰ ਹੋ ਗਿਆ, ਕਿੰਨਾ ਕੁ ਲੋਕਾਂ ਨੂੰ ਜਾ ਕੇ ਮਿਲਿਆ, ਕਿੰਨੇ ਕੁ ਦੇ ਦੁੱਖ ਆ ਜਿਹੜੇ ਬਲਕਾਰ ਸਿੱਧੂ ਨੇ ਦੂਰ ਕੀਤੇ ਨੇ, ਉਸ ਚੀਜ਼ ਤੋਂ ਵੀ ਲੋਕ ਭਲੀ ਭਾਂਤ ਜਾਣੂ ਨੇ। ਇਹਦਾ ਜਵਾਬ 2027 ਦੀਆਂ ਵਿਧਾਨ ਸਭਾ ਚੋਣਾਂ 'ਚ ਰਾਮਪੁਰਾ ਹਲਕਾ ਦੇ ਲੋਕ ਦੱਸ ਹੀ ਦੇਣਗੇ।